ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ, ਇਹ ਹੈ ਸਾਡੀ ਬੱਚੀ ਜੋਬਨਪ੍ਰੀਤ ਕੌਰ ਤੇ ਅੱਜ ਅਸੀਂ ਬੜੇ ਉਤਸ਼ਾਹਿਤ, ਬਹੁਤ ਐਕਸਾਈਟਡ ਆਏ ਵੀਡੀਓ ਵਾਸਤੇ, ਕਿਉਂਕਿ ਕਈ ਗੱਲਾਂ 'ਚ ਇਹਨੇ ਸਾਨੂੰ ਹੈਰਾਨ ਕੀਤਾ। ਆਪ ਸਭ ਪਹਿਲਾਂ ਸਰਵਣ ਕਰੋ ਤੇ ਫਿਰ ਅਸੀਂ ਗੱਲ ਕਰਦੇ ਹਾਂ ਕਿ ਕਿਉਂ ਅਸੀਂ ਇਹ ਜੋਬਨ ਨੂੰ ਲੈ ਕੇ ਹੈਰਾਨ ਹੋ ਗਏ। ਤਾਂ ਆਓ ਆਪ ਸਭ ਸਰਵਣ ਕਰੋ ਤੇ ਸਰਵਣ ਕਰਕੇ ਅਸੀਸ ਵੀ ਜ਼ਰੂਰ ਦੇਣਾ ਤੇ ਫਿਰ ਅਸੀਂ ਗੱਲ ਕਰਦੇ ਹਾਂ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਕਰ ਕਿਰਪਾ ਮੇਲੋ ਰਾਮ, ਕਰ ਕਿਰਪਾ ਮੇਲੋ ਰਾਮ। ਸੋ ਆਪ ਸਭ ਸੰਗਤ ਨੇ ਸ਼ਬਦ ਸਰਵਣ ਕੀਤਾ। ਭਾਈ ਹਰਜਿੰਦਰ ਸਿੰਘ ਜੀ ਦੇ ਸ਼ਬਦਾਂ ਤੇ ਅਕਸਰ ਅਸੀਂ ਜਦੋਂ ਰਿਆਜ਼ ਕਰਦੇ ਹਾਂ ਜਾਂ ਘਰ ਵੀ ਟੀਵੀ ਤੇ YouTube ਤੇ ਚੱਲਦੇ ਰਹਿੰਦੇ ਨੇ ਭਾਈ ਸਾਹਿਬ ਦੇ ਸ਼ਬਦ, ਤਾਂ ਅਸੀਂ ਹੈਰਾਨ ਇਸ ਕਰਕੇ ਹੋਏ ਕਿ ਮੈਂ ਜੋਬਨ ਨੂੰ ਇਹ ਸ਼ਬਦ ਗੁਣਗੁਣਾਉਂਦੇ ਦੇਖਿਆ। ਕੇਵਲ ਇਹ ਸ਼ਬਦ ਨਹੀਂ, ਕਈ ਕਈ ਸ਼ਬਦ, ਕਈ ਅਨੇਕਾਂ ਹੀ ਸ਼ਬਦ। ਤਕਰੀਬਨ ਅਸੀਂ ਵੀ ਜਦੋਂ ਕੰਪੋਜੀਸ਼ਨ ਤਿਆਰ ਕਰਦੇ ਹਾਂ, ਸੌ ਤੋਂ ਵੱਧ ਸ਼ਬਦਾਂ ਦੀਆਂ ਕੰਪੋਜੀਸ਼ਨਾਂ ਤਕਰੀਬਨ ਅਸੀਂ ਤਿਆਰ ਕੀਤੀਆਂ ਤੇ ਉਹਨਾਂ ਵਿੱਚੋਂ ਲਗਭਗ ਸੱਠ ਸੱਤਰ ਇੱਦਾਂ ਦੇ ਸ਼ਬਦ ਨੇ ਜਿਹੜੇ ਕਿ ਅਸੀਂ ਗਾਉਂਦੇ ਹਾਂ ਤੇ ਇਹ ਨਾਲ ਗਾਉਣ ਲੱਗ ਜਾਂਦੀ ਹੈ ਬੱਚੀ। ਤੇ ਸਭ ਤੋਂ ਵੱਧ ਹੈਰਾਨੀ ਵਾਲੀ ਇਹ ਗੱਲ ਹੈ ਕਿ ਇੱਕ ਤਾਂ ਹੁੰਦਾ ਚਲੋ ਬੱਚੇ ਨੇ ਸ਼ਬਦ ਉਸ ਦੇ ਮੂੰਹ ਤੇ ਚੜ੍ਹ ਗਿਆ, ਉਹ ਅੱਖਰ, ਉਹ ਸ਼ਬਦ, ਉਹ ਸੈਂਟੈਂਸ ਉਸ ਦੇ ਬਾਰ-ਬਾਰ ਸੁਣਨ ਨਾਲ ਮੂੰਹ ਤੇ ਚੜ੍ਹ ਗਿਆ। ਜੋ ਹੈਰਾਨੀ ਵਾਲੀ ਗੱਲ ਆ ਉਹ ਇਹ ਕਿ ਕਿਸੇ ਵੀ ਸਵਰ ਤੇ, ਕਿਸੇ ਵੀ ਨੋਟ ਤੇ ਜਦੋਂ ਅਸੀਂ ਇਹ ਸ਼ਬਦ ਗਾਉਂਦੇ ਹਾਂ ਤਾਂ ਜੋਬਨ ਨਾਲ ਦੀ ਨਾਲ ਆਵਾਜ਼ ਮਿਲਾ ਕਰਕੇ ਉਸ ਉਸੇ ਹੀ ਨੋਟ ਤੇ, ਉਸੇ ਹੀ ਸਵਰ ਤੇ ਉਹ ਸ਼ਬਦ ਸਾਡੇ ਨਾਲ ਗਾ ਦਿੰਦੀ ਹੈ। ਕਿੰਨੇ ਸ਼ਬਦ ਨੇ। ਇੱਕ ਹੋਰ ਮਨ ਮੇਰੇ ਸਤਿਗੁਰ ਕੇ ਭਾਣੇ ਚੱਲ, ਭਾਈ ਹਰਜਿੰਦਰ ਸਿੰਘ ਜੀ ਦਾ ਸ਼ਬਦ, ਉਹ ਉਹ ਵੀ ਆਪ ਸਰਵਣ ਕਰੋ। ਮਨ ਮੇਰੇ, ਮਨ ਮੇਰੇ, ਸਤਿਗੁਰ ਕੈ ਭਾਣੇ ਚੱਲ, ਸਤਿਗੁਰ ਕੈ ਭਾਣੇ ਚੱਲ। ਮਨ ਮੇਰੇ, ਮਨ ਮੇਰੇ, ਸਤਿਗੁਰ ਕੈ ਭਾਣੇ ਚੱਲ, ਸਤਿਗੁਰ ਕੈ ਭਾਣੇ ਚੱਲ।
ਤੇ ਸਾਡੇ ਲਈ ਇਹ, ਅਸੀਂ ਇਸ ਨੂੰ ਇੱਦਾਂ ਦੇਖਿਆ ਕਿ ਕਿੰਨਾ ਇੱਕ ਸਾਡਾ ਐਕਸਪੈਰੀਮੈਂਟ ਹੈ ਕਿ ਬੱਚਿਆਂ ਨੂੰ ਰੱਬ ਦਾ ਰੂਪ ਕਿਉਂ ਆਖਦੇ ਨੇ। ਕਿੰਨਾ ਜੋਬਨ ਦਾ ਸਰੀਰ ਦੇ ਨਾਲ, ਇਹਦੇ ਤਨ ਦੇ ਨਾਲ, ਇਹਦਾ ਮਨ ਕਿੰਨਾ ਸਟਰੋਂਗਨੈਸ ਨਾਲ ਸਾਡੇ ਕੋਲ ਹਾਜ਼ਰ ਹੋਊ, ਜਾਂ ਅਸੀਂ ਰਿਆਜ਼ ਕਰਦੇ ਜਾਂ ਅਸੀਂ ਕੀਰਤਨ ਤੇ ਜਾਣ ਤੋਂ ਪਹਿਲਾਂ ਪ੍ਰੈਕਟਿਸ ਕਰਦੇ, ਇਹਦਾ ਮਨ ਕਿੰਨਾ ਉੱਥੇ ਹਾਜ਼ਰ ਹੋਊਗਾ ਤਨ ਦੇ ਨਾਲ ਨਾਲ। ਕਿ ਜਿਹੜੀ ਅਸੀਂ ਚੀਜ਼ ਗਾਈ ਉਹ ਇੰਨੀ ਬਰੀਕੀ ਨਾਲ ਇਹਨੇ ਸੁਣੀ ਕਿ ਇਹ ਉਹ ਕੰਪੋਜੀਸ਼ਨ ਉਹਨੂੰ ਤਿਆਰ ਹੋ ਗਈ, ਭਾਵੇਂ ਜਿਹੜੇ ਮਰਜ਼ੀ ਨੋਟ ਤੇ ਜਿਹੜੇ ਮਰਜ਼ੀ ਸੁਰ ਤੇ ਅਸੀਂ ਗਾ ਦਈਏ, ਇਹ ਨਾਲ ਦੀ ਨਾਲ ਨਾਲ ਦੀ ਨਾਲ ਆਵਾਜ਼ ਮਿਲਾ ਕੇ ਸਾਡੇ ਨਾਲ ਗਾ ਦਿੰਦੀ ਹੈ। ਤੇ ਇਹ ਇਹ ਸੱਚੀ ਪਰਮਾਤਮਾ ਦੀ ਬਹੁਤ ਬਖਸ਼ਿਸ਼ ਹੈ, ਕਿਉਂਕਿ ਅਸੀਂ ਸੁਣਦੇ ਸੀ ਕਿ ਛੋਟੇ ਛੋਟੇ ਬੱਚੇ ਬਹੁਤ ਸੁਰੀਲਾ ਗਾਉਂਦੇ ਨੇ, ਕਿਉਂਕਿ ਉਹਨਾਂ ਦੇ ਪਹਿਲਾਂ ਪੇਰੈਂਟਸ ਜਾਂ ਉਹਨਾਂ ਤੋਂ ਅਗਲੀ ਪੀੜ੍ਹੀ ਉਹ ਗਾਇਕੀ ਲਾਈਨ 'ਚ ਹੁੰਦੀਆਂ ਨੇ, ਉਹਨਾਂ ਦਾ ਸਵਰ ਨਾਲ ਰਿਲੇਸ਼ਨ ਹੁੰਦਾ, ਸੰਬੰਧ ਹੁੰਦੇ ਨੇ ਸਵਰ ਨਾਲ, ਤਾਂ ਅੱਗੇ ਬੱਚੇ 'ਚ ਉਹ ਜੀਨਸ, ਉਹ ਗਟਸ ਆ ਜਾਂਦੇ ਨੇ। ਪਰ ਇੱਥੇ ਤਾਂ ਨਾ ਤਾਂ ਕੋਈ ਸਾਡੇ ਦੂਰ ਦੂਰ ਤੱਕ ਰਿਸ਼ਤੇਦਾਰ ਗਾਉਂਦੇ, ਨਾ ਕੋਈ ਮਾਤਾ ਪਿਤਾ ਗਾਉਂਦੇ, ਪਰ ਫਿਰ ਵੀ ਸਾਡੇ ਲਈ ਇਹ ਬਹੁਤ ਹੈਰਾਨੀ ਵਾਲੀ ਗੱਲ ਹੈ, ਕਿਉਂਕਿ ਇਸ ਵੀਡੀਓ ਲਈ ਅਸੀਂ ਕੋਈ ਪ੍ਰੈਕਟਿਸ ਨਹੀਂ ਕਰਵਾਈ ਜੋਬਨ ਨੂੰ ਕਿ ਅਸੀਂ ਇਸ ਨੂੰ ਸ਼ਬਦ ਗਵਾਏ ਪਹਿਲਾਂ ਤੇ ਫਿਰ ਬਿਠਾਇਆ, ਨਹੀਂ। ਅਸੀਂ ਬਸ ਦੱਸਿਆ ਕਿ ਜੋਬਨ ਇਹ ਇਹ ਆਪਾਂ ਸ਼ਬਦ ਆਹ ਦੋ ਤਿੰਨ ਗਾਉਣੇ ਨੇ, ਬਸ ਤੂੰ ਨਾਲ ਗਾਈਂ ਜਿਵੇਂ ਅਸੀਂ ਗਾਵਾਂਗੇ। ਅਸੀਂ ਦੋ ਤਿੰਨ ਵੱਖਰੇ ਵੱਖਰੇ ਸਵਰਾਂ ਤੋਂ ਵੱਖਰੇ ਵੱਖਰੇ ਘਰ ਰੱਖ ਕੇ ਗਾਇਆ, ਪਰ ਸੱਚ ਵੀ ਇਹਨੇ ਉਸੇ ਸਵਰ ਤੋਂ ਹੀ ਨਾਲ ਜਦ ਸਟਾਰਟ ਕਰ ਦਿੱਤਾ। ਸਾਡੇ ਲਈ ਬੜੀ ਹੈਰਾਨੀ ਵਾਲੀ ਚੀਜ਼ ਹੈ ਜੀ। ਤੇ ਆਪ ਸਭ ਸੰਗਤ, ਅਸੀਂ ਤਾਂ ਇਹ ਆਪ ਜੀ ਨਾਲ ਸਾਂਝਾ ਕੀਤਾ, ਆਪ ਅਸੀਸ ਦਵੋ ਕਿ ਸਾਡੀ ਬੱਚੀ ਨੂੰ ਸੱਚੇ ਪਾਤਸ਼ਾਹ ਗੁਰਬਾਣੀ ਦੀ ਦਾਤ ਦੇਣ ਤੇ ਸਵਰ ਨਾਲ ਪਿਆਰ ਬਣਾਉਣ, ਕਿਉਂਕਿ ਸਵਰ ਨਾਲ ਸ਼ਬਦ ਨਾਲ ਪਿਆਰ ਪੈਂਦਾ ਹੈ। ਤੇ ਵੱਧ ਤੋਂ ਵੱਧ ਜੋ ਇਹ ਗੁਰਬਾਣੀ ਸੁਣਦੀ ਹੈ, ਗੁਰਬਾਣੀ ਨਾਲ ਲਗਨ ਹੈ, ਉਸ ਵਿੱਚ ਇਹਦੀ ਦ੍ਰਿੜਤਾ ਬਣੀ ਰਹੇ। ਤਾਂ ਇੱਕ ਸ਼ਬਦ ਅਸੀਂ ਆਪ ਜੀ ਨੂੰ ਹੋਰ ਸਰਵਣ ਕਰਾਉਂਦੇ ਹਾਂ। ਸਾਡਾ ਸ਼ਬਦ ਤੇਰਾ ਕੀਤਾ ਜਾਤੋ ਨਹੀਂ ਰਿਕਾਰਡਡ ਵੀ ਹੈ। ਲਗਭਗ ਜਿੰਨੇ ਰਿਕਾਰਡਡ ਸ਼ਬਦ ਨੇ ਨਾ ਜੀ, ਉਹ ਜਦ ਵੀ ਅਸੀਂ ਗਾਉਂਦੇ ਹਾਂ ਇਹ ਸਾਡੇ ਨਾਲ ਗਾਉਣ ਲੱਗ ਜਾਂਦੀ ਹੈ ਉਸੇ ਹੀ ਸਵਰ 'ਤੇ। ਤੇ ਨਹੀਂ ਅਸੀਂ ਰਿਆਜ਼ ਕਰਦੇ ਹੁੰਦੇ ਹਾਂ, ਸਾਨੂੰ ਇੱਦਾਂ ਹੁੰਦਾ ਵੀ ਕੋਈ ਡਿਸਟਰਬੈਂਸ ਨਾ ਹੋਵੇ, ਕੋਈ ਸੁਰ ਦੀ ਉਨੀ ਇੱਕੀ ਨਾ ਹੋਵੇ, ਪਰ ਜਦ ਜੋਬਨ ਗਾਉਂਦੀ ਹੈ ਸਾਨੂੰ ਇੱਦਾਂ ਲੱਗਦਾ ਵੀ ਹਾਂ ਸਾਡੇ ਨਾਲ ਗਾ ਰਹੀ ਹੈ, ਇਹਨੂੰ ਇਹਨੂੰ ਵਧੀਆ ਲੱਗ ਰਿਹਾ, ਤਾਂ ਸਾਨੂੰ ਇੱਦਾਂ ਹੁੰਦਾ ਕਿ ਸਾਡਾ ਸ਼ਬਦ ਸੱਚੀ ਵਧੀਆ। ਤਾਂ ਆਓ ਇਹ ਵੀ ਸ਼ਬਦ ਆਪਾਂ ਸਰਵਣ ਕਰੀਏ ਜੀ। ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ, ਮੈਨੂੰ ਜੋਗ ਕੀਤੋਈ, ਮੈਨੂੰ ਜੋਗ ਕੀਤੋਈ, ਮੈਨੂੰ ਜੋਗ ਕੀਤੋਈ, ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ। ਸੋ ਇਤਨਾ ਅਸੀਂ ਆਪ ਸਭ ਸੰਗਤ ਦੇ ਨਾਲ ਸਾਂਝਾ ਕਰਨਾ ਸੀ ਜੀ। ਆਪ ਨੇ ਅਸੀਸਾਂ ਦੇਣੀਆਂ, ਆਪਣਾ ਪਿਆਰ ਦੇਣਾ, ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਆਪ ਜੀ ਨੂੰ ਕਿੱਦਾਂ ਦਾ ਲੱਗਿਆ ਇਸ ਬੱਚੀ ਦਾ ਉਤਸ਼ਾਹ, ਗੁਰਬਾਣੀ ਪ੍ਰਤੀ ਇਸ ਦੀ ਲਗਨ। ਤੇ ਅਸੀਂ ਇਹ ਵੀ ਬੇਨਤੀ ਅਕਸਰ ਕਰਦੇ ਹਾਂ ਕਿ ਵੱਧ ਤੋਂ ਵੱਧ ਆਪ ਸਭ ਸਾਧ ਸੰਗਤ, ਆਪ ਸਾਰੇ ਪਰਿਵਾਰ ਜਦ ਵੀ ਘਰ ਵਿੱਚ ਬੰਦਗੀ ਤੇ ਜਾਂ ਉਸ ਪਰਮਾਤਮਾ ਨੂੰ ਯਾਦ ਕਰਦੇ ਹੋਏ ਪਾਠ ਕਰਨ ਬੈਠੋ ਤਾਂ ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਬਿਠਾਇਆ ਕਰੋ, ਇਸ ਦਾ ਬਹੁਤ ਪ੍ਰਭਾਵ ਹੈ। ਤਾਂ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ, ਜ਼ਰੂਰ ਸਾਨੂੰ ਅਸੀਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।